ਆਲਾ ਬੋਤਾਰੇ ਜਿੰਦਾਬਾਦ ਜਿੰਦਾਬਾਦ ਜੀ ਮਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨੀ ਕਾਰਡੀਆਂ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਕਿਉਂ ਕੀਤਾ ਗਿਆ ਕੀ ਕਰਨਾ ਚਾਹੁੰਦੇ ਸੇਰੇ ਅੱਜ ਦੋ ਕਾਰਨ ਹੈ ਜੀ ਅਸੀਂ ਕੱਲ ਕਾਲ ਦਿੱਤੀ ਸੀ ਕਿ ਬਈ ਜੋ ਸਾਡੇ ਪਿੰਡ ਮੁਸਕਾਬਾਦ ਵਿਖੇ ਇੱਕ ਫੈਕਟਰੀ ਲੱਗ ਰਹੀ ਆ ਜਿਹਦੇ ਖਿਲਾਫ ਅਸੀਂ ਪੂਰੇ ਡੇਢ ਸਾਲ ਤੋਂ ਸੰਘਰਸ਼ ਲੜ ਰਹੇ ਹਾਂ ਜੋ ਪਿਛਲੇ ਐਸ.ਡੀ.ਐਮ ਸਾਹਿਬ ਸੀਗੇ ਕੁਲਦੀਪ ਸਿੰਘ ਦੀ ਬਾਵਾ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਫੈਕਟਰੀ ਬੰਦ ਰਹੂਗੀ ਉਹ ਬੰਦ ਵੀ ਰਿਹਾ ਕੰਮ ਤੇ ਹੁਣ ਕੁਝ ਦਿਨਾਂ ਤੋਂ ਉਤੋਂ ਬਾਅਦ ਹੁਣ ਫੇਰ ਕੰਮ ਇਹਦਾ ਸਟਾਰਟਿੰਗ ਕਰਤੀ ਇਸ ਸਬੰਧੀ ਅਸੀਂ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਤੇ ਉਹਨਾਂ ਨੇ ਆ ਕੇ ਬਕਾਇਦਾ ਕੰਮ ਐਸ.ਐਚ.ਓ ਸਾਹਿਬ ਨੇ ਬੰਦ ਕਰਾਤਾ ਸੀ ਕੋਈ ਵੀ ਇੱਥੇ ਤਣਾਪੂਰਨ ਸਥਿਤੀ ਨਾ ਬਣੇ ਲੋਕ ਆਪਸ ਵਿੱਚ ਝਲਜੜਨ ਪਰ ਬਰਸੋ ਇਹ ਤੇ ਮੈਂ ਮੀਟਾਂ ਰਕੀ ਸੀ ਐਡੀਐਮ ਸਾਹਿਬ ਦੇ ਹੀ ਆਪਣੇ ਪਿੰਡ ਮੁਸਕਾਬਾਦ ਵਿਖੇ ਤੇ ਉਹਨਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰ ਯਾਨੀ ਕਿ ਰਵਈਏ ਦੇ ਨਾਲ ਉਹ ਆਏ ਨੇ ਉਹਨਾਂ ਨੇ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਹੈਗੀ ਵਧੀਆ ਢੰਗ ਦੇ ਨਾਲ ਤੇ ਲੋਕਾਂ ਨੂੰ ਕਹਿੰਦੇ ਮੈਂ ਫੈਕਟਰੀ ਦੇਖ ਕੇ ਆਉਣਾ ਮਾ ਉੱਥੇ ਫੈਕਟਰੀ ਦੇਖਣ ਗਏ ਨੇ ਤੇ ਬਾਅਦ ਦੇ ਵਿੱਚ ਆਏ ਨਹੀਂ ਤੇ ਆਪਣਾ ਸਿੱਧਾ ਹੀ ਘਰ ਨੂੰ ਲੰਘ ਗਏ ਇੱਕ ਜਿਹੜੇ ਸਾਡੀ ਮੈਂ ਜਠੇਬੰਦੀ ਵੱਲੋਂ ਸਾਨੂੰ ਇਤਰਾਜ ਆ ਉਹਨਾਂ ਨੇ ਸਾਡੇ ਜੱਟਾਂ ਨੂੰ ਮੂਰਖ ਕਿਹਾ ਕਿਹਾ ਵੀ ਅਨਪੜ ਜੱਟ ਨੇ ਅਸੀਂ ਇਹਦਾ ਵਿਰੋਧ ਕਰਦੇ ਆਂ ਅਸੀਂ ਇਸ ਚੀਜ਼ ਨੂੰ ਆਪਣੀ ਗੱਡੀ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਵੱਡਾ ਘਟਿਆ ਸ਼ਬਦ ਕਿਹਾ ਸਾਨੂੰ ਮੂਰਖ ਕਿਹਾ ਗਿਆ ਕਿਸਾਨਾਂ ਨੂੰ ਅਸੀਂ ਇਹਦਾ ਸਯੁਜਕਤ ਮੋਰਚੇ ਨਾਲ ਮੇਰੀ ਰਾਜਾ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮੈਂ ਆਪਣੇ ਸੀਨੀਅਰ ਲੀਡਰਾਂ ਨਾਲ ਵੀ ਗੱਲ ਕਰੀ ਆ ਸਾਡੇ ਸਾਰੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਆ ਅਸੀਂ ਉਹਨਾਂ ਤੇ ਉਹਨਾਂ ਤੋਂ ਮਾਫੀ ਵੀ ਮੰਗਾਉਣੀ ਆ ਤੇ ਉਹਨਾਂ ਦਾ ਇੱਕ ਤਵਾਦਲਾ ਵੀ ਚਾਹੁੰਦੇ ਆ ਕਿ ਜਿਹੜੀ ਫੈਕਟਰੀ ਦੀ ਗੱਲ ਹੋ ਗਈ ਸਾਡੀ ਕੋਰੀ ਨਾਮ ਆ ਜੀ ਅਸੀਂ ਹੁਣ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਹੈਗੀ ਜੇ ਕਹਿਣਗੇ ਐਸਟੀਐਮ ਨਾਲ ਕਰ ਲੋ ਜਾਂ ਕਿਸੇ ਹੋਰ ਨਾਲ ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਅਸੀਂ ਉੱਤੇ ਫੈਕਟਰੀ ਲੱਗਣ ਨਹੀਂ ਦੇਣੀ ਜੇ ਕੋਈ ਉੱਤੇ ਪ੍ਰਸ਼ਾਸਨ ਸਾਡੇ ਦਾ ੱੱਕਾ ਕਰੂਗਾ ਉੱਤੇ ਕੋਈ ਵੀ ਗੱਲ ਹੁੰਦੀ ਆ ਲੋਕ ਹਿਸਾਬ ਸ ਵਿੱਚ ਅੱਜ ਦਿਨ ਤਾਂ ਇਹਦਾ ਜੁਮੇਵਾਰ ਪ੍ਰਸ਼ਾਸਨ ਹੋਊਗਾ ਕਰਨਕ ਨਹੀਂ ਦਿੱਤਾ ਚੱਲੇਗਾ ਧਰਨੇ ਦਾ ਕੋਈ ਟਾਈਮ ਨਹੀਂ ਦੀ ਹੈਗਾ ਤੇ ਖੁੱਲਾ ਚੱਲੂਗਾ ਜਦ ਤੱਕ ਸਾਡੀ ਮੰਗਾਂ ਨਹੀਂ ਮੰਨਦੇ ਉਹਨਾਂ ਚ ਰਹੀ ਧਰਨਾ ਚਲਾਵਾਂਗੇ ਇਹ ਮੰਗਾਂ ਨਾ ਮੰਨਿਆ ਗਿਆ ਅੱਜ ਕੋਈ ਨਾ ਗੱਲ ਕਰਨ ਆਇਆ ਬੇਸ਼ੱਕ ਅਸੀਂ ਇੱਥੇ ਬੈਠਾ ਜੀ ਪੈਂਟ ਲਾ ਦਾਂਗੇ ਤੁਹਾਨੂੰ ਦਿਖਾ ਦਾਂਗੇ ਉੱਥੇ ਸਾਡੇ ਬੰਦੇ ਬੈਠੇ ਨੇ ਸੰਭੂ ਬਾਰਡਰ ਦੇ ਉੱਤੇ ਅਸੀਂ ਇੱਥੇ ਬਹਿ ਜਾਵਾਂਗੇ ਕੋਈ ਚੱਕਰ ਨਹੀਂ ਜਿਵੇਂ ਤੁਸੀਂ ਹੁਣ ਰੋਡ ਤੇ ਬੱਡੇ ਰੋਡ ਜਾਵਗੀ ਤੈਨੂੰ ਦੇਣਾ ਚੱਡੀ ਗਈ ਹਾਂਜੀ ਉਹ ਵੀ ਸੂਟ ਜਿੱਦੂ ਸੀ ਜਾਊਗੀ ਸੂਟ ਇਹਦੇ ਵਿੱਚ ਦੇਖੋ ਜੇ ਕਿਸੇ ਨੇ ਵਿਦੇਸ਼ ਯਾਤਰਾ ਜਾਣਾ ਵਾ ਉਹਨਾਂ ਨੂੰ ਛੋਟਾ ਕੋਈ ਮੁਲਾਜ਼ਮਾਂ ਉਹਨਾਂ ਨੂੰ ਦਿੱਤੀ ਜਾਊਗੀ ਕੈਮਰਜੈਂਸੀ ਆ ਕਿਸੇ ਉਹਨਾਂ ਨੂੰ ਵੀ ਦਿੱਤੀ ਜਾਊਗੀ ਜਾਂ ਕਿਸੇ ਦੀ ਕੋਈ ਪਰਸਨਲ ਅਪਪਾਇੰਟਮੈਂਟ ਆ ਕਿਉਂਕਿ 라 ਪੰਜਾਬ ਦੇ ਕਾਫੀ ਬੰਦ ਨੇ ਅਸੀਂ ਉਹਨਾਂ ਨੂੰ ਕੱਢਾਂਗੇ ਠੀਕ ਹੈ ਬਿਲਕੁਲ ਕੀ ਨਾਲ ਮਾਲਵਿੰਦਰ ਸਿੰਘ ਸਰਪੰਚ ਮੁਸ਼ਕਵਾਦੀ ਸਰਪੰਚ ਸਾਹਿਬ ਅਜੇ ਰੋਡ ਦੇ ਉੱਪਰ ਧਰਨਾ ਲਾਇਆ ਗਿਆ ਕੀ ਕਾਰਨ ਇਹ ਸਾਡੇ ਪਿੰਡ ਦੇ ਬਿਲਕੁਲ ਨੇੜੇ ਐਸ ਵੈਕਟਰੀ ਲੱਗ ਰਹੀ ਹੈ ਜੀ ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਦਾ ਦੋ ਸਾਲ ਤੋਂ ਕੰਮ ਚੱਲ ਰਿਹਾ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੁਣ ਸਾਡੇ ਨੇ ਬਾਦਲ ਕੀ ਮੀਟਿੰਗ ਰੱਖੀ ਸੀ 800 ਪਿੰਡ ਉਹਦੇ ਵਿੱਚ ਐਸ.ਡੀ.ਐਮ. ਸਾਹਿਬ ਸਾਨੂੰ ਸਾਰੇ ਨੂੰ ਉੱਥੇ ਛੱਡ ਗਏ ਸਾਰਾ ਪ੍ਰਸ਼ਾਸਨ ਜੰਦ ਬੈਠਿਆਂ ਨੂੰ ਛੱਡ ਗਏ ਉੱਥੋਂ ਆ ਗਿਆ ਸਾਡੀ ਕੋਈ ਸੁਣਵਾਈ ਨਹੀਂ ਕਿਸੇ ਨੇ ਕੀਤੀ ਭਲੇ ਕਿੰਨੀ ਦੇਰੋਂ ਸੰਘਰਸ਼ ਕਰ ਰਹੇ ਆਪਾਂ ਨੂੰ ਲਗਭਗ 1.5 ਦੋ ਦੋਸਤ ਸਾਲ ਹੋ ਗਏ ਜੀ ਸਰ ਪ੍ਰਸ਼ਾਸਨ ਪਹਿਲਾਂ ਕੀ ਤੋਂ ਅਸ਼ਵਾਸਨ ਦਿੰਦਾ ਰਿਹਾ ਜੈ ਮੈਂ ਕੰਮ ਬੰਦ ਕਰਾਵਾਂਗੇ ਜੀ ਜਦੋਂ ਫੋਕਸਟਾਨ ਬੰਦ ਹੁੰਦਾ ਹੀ ਫਿਰ ਕੰਮ ਚਲਦਾ ਨਹੀਂ ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ ਉਹ ਜੀ ਬਿਲਕੁਲ ਪਿੰਡ ਦੇ ਨੇੜੇ ਆ ਚਾਹਸਪਰਾਟਾ ਸਾਡਾ ਏਰੀਆ ਹੈਗਾ ਫਰਜੀ ਵਾਲਾ ਗ੍ਰੀਨ ਜ਼ੋਨ ਏਰੀਆ ਹੈ ਸਬਜ਼ੀਆਂ ਦੀ ਸਾਰੀ ਬੈਲਦਾ ਹੈ ਅਸੀਂ ਵੀ ਚ ਉਹਦੇ ਨਾਲ ਦੇ ਫੈਕਟਰੀਆਂ ਦਾ ਵੀ ਪਤਾ ਕੀਤਾ ਹੋਰ ਚੱਲਦੀਆਂ ਨੇ ਉੱਥੇ ਲੋਕਾਂ ਦਾ ਰਹਿਣਾ ਦੁੱਬਰ ਹੋ ਗਿਆ ਅਸੀਂ ਨਹੀਂ ਜਾਣਦੇ ਵੀ ਸਾਡਾ ਵੀ ਨਰਕ ਬਣ ਜੂਗੀ ਜ਼ਿੰਦਗੀ ਕੀ ਨੁਕਸਾਨ ਨੇ ਫੈਕਟਰੀ ਦਾ ਉਹਦਾ ਜੀ ਪਹਿਲਾਂ ਤਾਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ ਅਗਲੇ ਗੋਆ ਜਾ ਕੇ ਪਾਉਣਾ ਹੈ ਧਰਤੀ 'ਚ ਪਾਣੀ ਪਾਉਣੇ ਸਭ ਕੁਝ ਕਰਦੇ ਨੇ ਬੰਦੇ ਵਿੱਚ ਫੈਕਟਰੀ ਵਾਲੇ ਪਰ ਪ੍ਰਸ਼ਾਸਨ ਪਰਸੋਂ ਜਦੋਂ ਆਈਪੀਐਸ ਜਨਸਾ ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਣੇ ਫੈਕਟਰੀ ਬਣੂ ਕੀ ਕਹਿਣਾ ਚਾਹੁੰਦੇ ਨੇ ਬੰਦੇ ਦੇ ਵੇਖੋ ਜੀ ਜਿਹੜਾ ਤੁਸੀਂ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਹੈ ਕੋਈ ਮਿਲਦਾ ਸਭ ਲੋਕਾਂ ਨੂੰ ਪਤਾ ਵੀ ਕਿਵੇਂ ਮਿਲਦੇ ਨੇ ਕੋਈ ਲੋਕਾਂ ਸੋ ਨਾ ਜੇ ਵੀ ਜਿਹੜੀ ਫੈਕਟਰੀ ਜਲਦੀ ਸੀ ਉਹਦੇ ਵੀ ਪੂਰੇ ਮਾਪਦੰਡ ਸੀ ਉੱਥੇ ਕੀ ਹੋ ਰਿਹਾ ਬੱਚ ਅਸੀਂ ਉਹ ਵੀ ਨਹੀਂ ਚਾਹੁੰਦੇ ਅਸੀਂ ਕਿਹਨੇ ਹੁਣੇ ਕੰਮ ਤੋਂ ਜਵੇ ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਹੈ ਸਾਡੇ ਪਿੰਡ ਦੀ ਹੋ ਗਈ 2500 3000 ਦੇ ਲਗਭਗ 2700 ਤੁਹਾਡਾ ਗੱਲਾ ਪਿੰਡ ਤੋਂ ਰਸਤੇ ਬਟਾ ਵੀ ਹੋਰ ਪਿੰਡ ਨਹੀਂ ਨਹੀਂ ਸਾਡੇ ਨਾਲ ਸਾਡੇ ਦਾ ਸਾਰਾ ਏਰੀਆ ਦਾ ਨਾਮ ਕਰਦੇ ਸੀ ਵੀ ਆਉ ਗਿਆ ਟੁੱਪਰੀਆਂ ਆਉ ਗਿਆ ਜੀ ਸਾਰਾ ਸਾਰਾ ਪਿੰਡ ਸਾਡੇ ਨਾਲ ਸਾਰੇ ਮੌਜੂਦਾ ਸਰਕਾਰ ਨਾਲ ਦੀ ਗੱਲ ਇੱਕ ਵਾਰ ਕੀਤੀ ਨਹੀਂ ਮੌਜੂਦਾ ਸਰਕਾਰ ਨਾਲ ਤਾਂ ਅਸੀਂ ਦੇਖੋ ਜੀ ਕੱਲ ਵੀ ਐਮਐਲ ਨੂੰ ਅਸੀਂ ਫੋਨ ਕਰਿਆ ਸੀ ਵੀ ਦੇਖੋ ਜੀ ਪੋਜੀਸ਼ਨਾਂ ਬਣ ਚੁੱਕਦੀਆਂ ਕੱਲ ਨੂੰ ਉਹਦੇ ਵਿੱਚ ਚੰਡੀਗੜ੍ਹ ਮੈਂ ਆ ਕੇ ਦੇਖੂਗਾ। ਉਹ ਕਿਹਾ ਕਿ ਅੱਜ ਮੈਂ ਕਿਸੇ ਨੂੰ ਕੋਈ ਰਾਫਤਾ ਨਹੀਂ ਕਰਾਂਗਾ। ਤੁਸੀਂ ਕਦੋਂ ਤੱਕ ਤੁਹਾਡਾ ਕਰਨਾ ਚਾਹੀਦਾ। ਜਦੋਂ ਤੱਕ ਸਾਨੂੰ ਪੂਰਾ ਸਾਨੂੰ ਪੂਰੇ ਅਰਸ਼ ਨਿਵੰਦਨ ਸਾਡੀ ਆਕਲ ਸੁਣੀ ਜਾਣਗੇ। ਹੋਰ ਕਿਨੇ ਵਜੇ ਦੇ ਬੈਠੇ ਹੋਰੇ ਜੀ? ਹਾਂਜੀ, ਓਨੇ ਟਾਈਮ ਦੇ ਬੈਠੇ ਹੋਰੇ। ਤੁਹਾਨੂੰ ਤਾਂ ਹੋ ਗਿਆ ਜੀ? ਕੋਈ ਮਿਲਣ ਆਇਆ ਪਛਾ ਨਹੀਂ ਆਇਆ। ਨਹੀਂ ਜੀ, ਕੋਈ ਨਹੀਂ ਆਇਆ ਜੀ। ਇਹ ਨਾ ਇਸੇ ਤਰ੍ਹਾਂ ਜਾਊਗਾ। ਫਿਰ ਵੀ ਹੋਰ ਤੇਜ਼ ਕਰਾਂਗੇ। ਅਸ। ਪੁਨਰ ਜੀ ਤੇਜ਼ ਕਰਾਂਗੇ ਹੋਰੇ। ਜੀ ਨਾਮ ਹੈ। ਹਾਂ ਜੀ ਨਿਰਮਲ ਸਿੰਘ ਆ ਜੀ ਮੁਸ਼ਕਾਵਾਦ ਨਿਰਮਲ ਸਿੰਘ ਜੀ ਅੱਜ ਤੁਸੀਂ ਰੋਡ ਤੇ ਬੈਠੇ ਹੋ ਲੇਡਜ਼ ਵੀ ਦਾਲ ਨੇ ਕੀ ਕਾਰਨ ਰੋਟੇ ਆਣ ਲਾ ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਫੈਕਟਰੀ ਕਿਹ ਹੈ ਜੋ ਪਿਛਲੇ 2 ਸਾਲ ਤੋਂ ਇਹਨਾਂ ਨੇ ਕਹਦੇ ਅਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ ਪਰ ਸਾਡਾ ਸੰਘਰਸ਼ ਓਦੋਂ ਤੇ ਚੱਲਦਾ ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ ਮੀਟਿੰਗ ਹੋਈ ਆ ਸਾਡੇ ਜਿਹਦੇ ਵਿੱਚ ਐਮ.ਐਲ.ਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ ਉਹ ਵੀ ਇਹੀ ਕਹਿ ਗਏਗੇ ਸ਼ਵਾਸ਼ਣ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ ਕੰਮ ਨਹੀਂ ਚੱਲੂਗਾ ਉਹਨਾਂ ਨੇ ਐਸ.ਡੀ.ਐਨ ਸਾਹਿਬ ਨੂੰ ਕੀ ਆ ਕਿਹਾ ਸੀ ਐਸ.ਡੀ.ਐਨ ਸਾਹਿਬ ਹੁਣ ਬਦਲ ਕੇ ਦੁਆਰਾ ਹੋਰ ਨਵੇਂ ਆ ਗਏ ਉਹ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਸਾਰੇ ਰਿਸ਼ਤੇ ਸੀ ਦਾ ਪਤਾ ਸੀਗਾ ਉਹ ਬੰਦ ਕਰ ਗਏ ਸੀਗੇ ਪਰ ਇਹ ਜਿਹੜੇ ਐਸ.ਡੀ.ਐਨ ਸਾਹਿਬ ਨੇ ਇਹ ਪਰਸੋਂ ਆਏ ਸੀ ਇਹ ਲੋਕਾਂ ਦੀ ਮੀਟਿੰਗ ਹੋਈ ਸੀਗੀ ਪਰ ਉਹ ਪਹਿਲਾਂ ਸਾਡੇ ਕੋਲ ਉਧਰ ਗਏ ਫੈਕਟਰੀ ਦੇ ਵਿੱਚ ਉਥੋਂ ਸਿੱਧਾ ਹੀ ਵਾਪਸ ਆ ਗਏ ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ ਤਾਂ ਅਸ਼ਵਾਸਿੰਦਰ ਤਾਂ ਵੀ ਬੰਦ ਕਰਦੇ ਆ ਨਾ ਕੰਮ ਚਲਾਉਣ ਵਾਲੇ ਸਦਾ ਬਸ ਫੈਕਟਰੀ ਹੈ ਚਲੇ ਆ ਕੇ ਮੁੜ ਕੇ ਆਗੇ ਇਹ ਫੈਕਟਰੀ ਕਿਹਦੇ ਵੱਲ ਲਗਾਈ ਜਾ ਰਹੀ ਹੈ ਇਹ ਸਾਡੇ ਪਿੰਡ ਦਾ ਹੀ ਇੱਕ ਕਹਿੰਦੇ ਹੈਗਾ ਪਹਿਲਾ ਕਿਸਾਨ ਮਜ਼ਦੂਰ ਆਪਣਾ ਹੈਗਾ ਜੂਨੀਅਨ ਦਾ ਉਹਦਾ ਡਾਈਡੀ ਸੀਗਾ ਉਹਨਾਂ ਦੇ ਮੁੰਡਿਆਂ ਵੱਲੋਂ ਆਈ ਗਈ ਹੈ ਕੀ ਤੁਹਾਨੂੰ ਪਹਿਲਾਂ ਪਤਾ ਸੀ ਵੀ ਫੈਕਟਰੀ ਇਸ ਦੀ ਨਹੀਂ ਸਾਡੇ ਪਿੰਡ ਨੂੰ ਇਵਨ ਨਾਲ ਦੇ ਗਵੰਡੇ ਨੂੰ ਵੀ ਪਤਾ ਨਹੀਂ ਸੀ ਵੀ ਇਹ ਫੈਕਟਰੀ ਲੱਗੂਗੀ ਥੋੜਾ ਸਬਸਿਬਲ ਟਾਈਮ ਪਹਿਲਾਂ ਜਿਉਂ ਸਾਡਾ 1.5-2 ਸਾਲ ਹੋ ਗਏ। ਹੁਣ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ? ਅਜੇ ਤਾਂ ਕੁਝ ਵੀ ਨਹੀਂ ਕਰਿਆ ਜਾ ਰਿਹਾ। ਉਹ ਤਾਂ ਪ੍ਰਸ਼ਾਸਨ ਤਾਂ ਪੱਬਾਂ ਭਾਰ ਹੋਇਆ ਵੀ ਫੈਕਟਰੀ ਸੀ ਲਾਉਣੀ ਹੈ। ਪ੍ਰਸ਼ਾਸਨ ਦਾ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਤਾਂ ਪੰਜਾਬ ਨੂੰ ਤਰੱਕੀ ਰਾਹ ਤੇ ਲੈ ਕੇ ਜਾ ਰਹੇ ਹਾਂ। ਤਰੱਕੀ ਦੇ ਰਾਹ ਦੇ ਜਿੱਥੇ ਜਿੱਥੇ ਇਹਦਾ ਬਣਦਾ ਉਥੇ ਪ੍ਰੋਵਾਈਡ ਕੀਤੀ ਜਾਵੇ ਫੈਕਟਰੀ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਿੰਡ ਦੇ ਨਾਲ ਨੇੜੇ ਲਾਓ। ਅਸੀਂ ਇਹ ਵੀ ਸਹਿਮਤ ਹੋ ਗਏ। ਸਾਰਾ ਪਿੰਡ ਸਹਿਮਤ ਹੋ ਗਿਆ ਸੀਗਾ ਵੀ 1.5-2 ਕਿਲੋਮੀਟਰ ਅੱਗੇ ਲੈਣ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੋ ਅੱਜ ਨਾ ਮੰਨ google